ਜਾ ਯਾਰ ਗੋਰੇ, ਆ ਕੀ ਕੀਤਾ ਕੰਮ ਯਾਰ, ਸਾਰਾ ਸਾਰਾ ਕੰਮ ਖਰਾਬ ਕਰਕੇ ਛੱਡਤਾ ਤੂੰ।
ਬਹੁਤ ਵਧੀਆ ਹੋਇਆ।
ਕੋਈ ਨਾ, ਤੈਨੂੰ ਵੀ ਦੱਸਦਾ ਮੈਂ, ਮੇਰੀ ਆ ਜਾਣੀ ਬਾਹਰ। ਇੱਕ ਤੇ ਗੇਮ ਟਿਕ ਸਕਦੀ ਆ, ਪਤਾ ਕੁਛ ਨਹੀਂਗਾ ਹਲੇ। ਓਏ ਆ ਗਿਆ ਇੱਕ, ਆ ਵੀ ਕਿੱਦਾਂ ਦਿਖਾ ਮੂੰਹ ਆਪਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਇਹ ਬਲੌਗ ਨਹੀਂ, ਇਹ ਵੀਡੀਓ ਹੀ ਆ। ਤੇ ਅੱਜ ਪਹਿਲਾਂ ਸਵੇਰੇ ਨੌ ਵਜੇ ਉੱਠੇ, ਨਹਾ ਧੋ ਕੇ ਫਰੈਸ਼ ਹੋ ਕੇ ਤੇ ਸਕੂਲ ਦਾ ਕੰਮ ਕੀਤਾ ਥੋੜ੍ਹੀ ਜਿਹਾ, ਕੱਲ੍ਹ ਕੰਮ ਕਰ ਲਿਆ ਸੀਗਾ ਤੇ ਫਿਰ ਅੱਜ ਗੁੱਡ ਫਰਾਈਡੇ ਦੀ ਛੁੱਟੀ ਸੀਗੀ ਤੇ ਅੱਜ ਵੀ ਕਰ ਲਿਆ ਥੋੜ੍ਹਾ ਜਿਹਾ ਕੰਮ ਪੜ੍ਹ ਕੇ ਤੇ ਹੁਣ ਵਿਹਲੇ ਸੀਗੇ। ਟਾਈਮ ਤਕਰੀਬਨ ਇੱਕ ਵੱਜ ਗਿਆ ਤੇ ਹੁਣ ਫ੍ਰੀ ਕਰਕੇ ਗੋਰੇ ਨਾਲ ਲੁੱਡੋ ਖੇਡਦੇ। ਮੈਂ ਕਿਹਾ ਘੜੀ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰਦੇ ਹਾਂ। ਉੱਦਾਂ ਵੀ ਦੋ ਤਿੰਨ ਦਿਨ ਹੋ ਗਏ ਬਲੌਗ ਨਹੀਂ ਪਾਇਆ ਤੇ ਅੱਜ ਤੁਹਾਡੇ ਨਾਲ ਲੁੱਡੋ ਖੇਡਦੇ ਸੀਗੇ ਤੇ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਿਲੇ ਰਹੋ ਵੀਡੀਓ ਦੇ ਨਾਲ, ਖੇਡਦੇ ਹਾਂ ਫਿਰ ਆਪਾਂ ਲੁੱਡੋ। ਸੋ ਗੋਰਾ ਵੀ ਪੂਰਾ ਤਿਆਰ ਆ ਗੇਮ ਖੇਡਣ ਨੂੰ ਮੇਰੇ ਨਾਲ ਲੁੱਡੋ, ਤੇ ਇਹ ਤਾਂ ਫਰੀ ਆ ਹੁਣ, ਮੈਂ ਤਾਂ ਪੜ੍ਹਦਾ ਟੈਂਥ ਕਲਾਸ 'ਚ, ਇਹ ਤਾਂ ਫਰੀ ਆ, ਇਹਨੇ ਪਲੱਸ ਟੂ ਵੀ ਕਰ ਲਈ ਆ ਤੇ ਕੰਪਿਊਟਰ ਕੋਰਸ ਵੀ ਕਰ ਲਿਆ। ਤੇ ਬਾਕੀ ਹੁਣ ਮੈਂ ਵੀ ਫਰੀ ਸੀਗਾ, ਅੱਜ ਗੁੱਡ ਫਰਾਈਡੇ ਕਰਕੇ ਛੁੱਟੀ ਸੀਗੀ। ਤੇ ਲੁੱਡੋ ਦੇਖ ਸਕਦੇ ਆ ਆਪਾਂ ਭਰੀ ਹੋਈ ਆ, ਡਾਊਨਲੋਡ ਕੀਤੀ ਹੋਈ ਆ ਫੋਨ 'ਚ, ਤੇ ਬਾਕੀ ਖੇਡਦੇ ਆ ਲੁੱਡੋ। ਕਿੱਦਾਂ ਗੋਰੇ, ਤਿਆਰ ਆ ਖੇਡਣ ਨੂੰ?
ਹਾਂ, ਤਿਆਰ ਹੈ, ਤਿਆਰ। ਕੱਲ ਮੈਂ
ਕਰ ਲਾ ਕਰ ਲਾ, ਛੇਤੀ ਕਰ ਹੁਣ। ਕਿੰਨਾ ਕੁ ਟਾਈਮ ਲੱਗੂ?
ਯਾਰ ਮੈਂ ਐਡ ਆ ਗਈ, ਆ ਗਈ ਆ।
ਲੱਗ ਗਈ ਲੱਗ ਗਈ, ਗੇਮ ਸਟਾਰਟ ਹੋ ਗਈ ਹੈ ਨਾ।
ਹਾਂਜੀ।
ਤੇ ਸੋ ਫਾਈਨਲੀ ਖੇਡ ਲਿਆ। ਨੀਲੀ ਘੜੀ ਮੇਰੀ ਆ।
ਨੀਲੀ।
ਚਲੋ ਖੇਡਦੇ ਆ।
ਚਲੋ ਜੀ।
ਲੈ ਵੀ ਪੈ ਛੇ ਛੇ ਪੈਂਦੇ, ਦੇਖ ਲਾ ਕਿਸਮਤ ਆ। ਬਾਕੀ ਦੇਖਦੇ ਆ ਕੌਣ ਜਿੱਤਦਾ। ਗੋਰੇ ਕਿੱਦਾਂ ਜਿੱਤ ਜੂੰਗਾ ਕਿ ਨਹੀਂ ਹੁਣ?
ਹਾਂ, ਜੱਤ ਲੂੰਗਾ, ਜਿੱਤ ਲੂੰਗਾ।
ਨਹੀਂ, ਜਿੱਤ ਨਹੀਂ ਹੋਣਾ ਤੇ ਤੂੰ ਜੋ ਮਰਜ਼ੀ ਕਰ ਲਾ।
ਦੇਖਣੀ।
ਪਹਿਲਾ ਮੈਚ ਹੀ ਆ, ਤਿੰਨਾਂ ਚ ਦੋ ਜਿੱਤਣੇ, ਦੇਖਦੇ ਆ।
ਦੇਖਣੀ।
ਦੇਖ ਲਈ ਕੋਈ ਨਾ, ਇੱਧਰ ਦੇਖ ਲੈ, ਪੰਜ ਪੰਜ ਹੀ ਆਉਂਦੇ ਵੇ। ਲੈ ਤਾਂ ਵੀ ਕੱਢ ਲਈ ਗੋਰੇ ਨੇ ਬਾਹਰ। ਦੇਖੀ ਤੇਰੀ ਗੀਟੀ ਜਾਂਦੀ ਹੁੰਦੇ ਅੰਦਰ, ਦੇਖੀ ਤਾਂ ਹੀ। ਦੇਖ ਤਾਂ ਇਹ ਦੇਖੀ ਜਾਣੀ ਆ ਅੰਦਰ, ਮੈਂ ਵੀ ਨੀ ਰਿਸਕ ਲੈਣਾ, ਮੈਂ ਵੀ ਨੀ ਅੱਗੇ ਆਉਣਾ ਤੇ ਤੋਂ, ਦੇਖੀ ਤਾਂ ਹੀ ਤੂੰ। ਲੈ ਵੀ ਛੇ ਆ ਗਏ, ਆ ਜਾ ਫੇ। ਤੇ ਹੁਣ ਤੂੰ ਜਿੱਤਣਾ ਮੈਨੂੰ ਦੱਸ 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 ਦੇ ਵੀ ਜਿੱਤੂੰਗਾ ਕਿ ਹਾਰੂੰਗਾ?
ਜਿੱਤੂਗਾ, ਜਿੱਤੂਗਾ।
ਬਾਕੀ ਤੁਸੀਂ ਮਿਲੇ ਰਹੋ ਵੀਡੀਓ ਦੇ ਨਾਲ, ਖੇਲਦੇ ਆ ਆਪਾਂ ਗੇਮ। ਅੱਧੇ ਕੁ ਜਾ ਕੇ ਮਿਲਦੇ ਆ ਜਦੋਂ ਆਪਾਂ ਗੋਰੇ ਦੀ ਗੀਟੀ ਮਾਰਾਂਗੇ। ਨਹੀਂ ਮੈਨੂੰ ਲੱਗਦਾ ਮਾਰਦੇ ਹੋਣੀ ਆ ਰੇ। ਪੰਜ ਆ ਗਏ, ਨਹੀਂ ਚਾਰ, ਚਲੋ ਮਗਰ ਲਾਉਨੇ ਗੀਟੀ ਆਪਾਂ। ਤੇ ਦੋ ਆ ਗਏ, ਇਹ ਤਿੰਨ ਨਹੀਂ ਦੋ ਆ ਗਏ ਫੇ। ਤੇ ਦੇਖ ਸਕਦੇ ਹੋ ਇਹ ਉਹ ਮੈਂ ਨਹੀਂ ਬਚ ਗਿਆ, ਬਚ ਗਿਆ, ਬਚ ਗਿਆ, ਮੈਂ ਘਰੇ ਗਈ ਗੀਟੀ। ਪੰਜ ਆ ਗਿਆ, ਲੈ ਵੀ ਨਹੀਂ ਯਾਰ ਪੰਜ ਵੀ ਨਹੀਂ ਆਏ। ਓਹੋ ਮੇਰੀ ਚੱਕ ਦੀ ਗੋਰੇ ਨੇ ਓਏ।
ਚੱਕਦੀ।
ਯਾਰ ਖੁਸ਼ ਕਾਹਤੋਂ ਹੋਇਆ? ਕੋਈ ਨਾ ਤੇਰੀ ਵਾਰੀ ਵੀ ਆਉਣੀ ਆ, ਤੇਰੀ ਵਾਰੀ ਵੀ ਆਉਣੀ, ਖੁਸ਼ ਨਾ ਹੋ।
ਬਹੁਤ ਵਧੀਆ। ਬਹੁਤ ਵਧੀਆ ਹੈ।
ਵਧੀਆ ਵਧੀਆ ਨਹੀਂ ਦੇਖੀ, ਤੇਰੀ ਵੀ ਵਾਰੀ ਆਉਣੀ, ਸਬਰ ਕਰ ਤੂੰ ਬਸ।
ਹਮ,
ਯਾਰ ਮੈਨੂੰ ਇੱਕ ਹੀ ਆਈ ਜਾਂਦੇ ਆ।
ਚਲੋ ਜੀ।
ਮੇਰੀ ਕਿਸਮਤ ਨਹੀਂ ਲੱਗਦੀ, ਮੈਨੂੰ ਲੱਗਦਾ ਹਾਰ ਜਾਣਾ ਮੈਂ, ਪਹਿਲਾ ਮੈਚ ਹੀ ਹਾਰ ਜਾਣਾ ਮੈਨੂੰ ਲੱਗਦਾ। ਦੇਖਦੇ ਆ ਕੋਈ ਨਾ, ਇੱਕ ਇੱਕ ਹੀ ਹੁੰਦਾ ਹਲੇ ਤਾਂ। ਲੈ ਉਹ ਜੀ ਦੋ ਆ ਗਏ, ਆ ਦੇਖਿਆ ਛੇ ਆ ਗਏ। ਦੇਖੀ ਗੋਰਿਆ ਤੇਰੀ ਜਾਂਦੀ ਹੁਣ ਅੰਦਰ ਗੀੜੀ, ਭੁੱਲ ਜਾ ਤੂੰ ਹੁਣ ਹਾਰ ਵੀ ਮੈਂ ਜਿੱਤ ਜੂੰਗਾ, ਹਾਰਨਾ ਹੀ ਆ ਤੂੰ। ਲੈ ਮਗਰ ਲਾਲਾ, ਮਗਰ ਲਾ ਕੇ ਕੀ ਹੋ ਜੂਗੀ? ਏ ਨਹੀਂ ਵੀ ਵੱਧ ਗਿਆ ਗੋਰਾ ਓਏ।
ਇਹ ਦੇਖੀ ਚੱਲੀ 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 ਗੱਡੀ ਚੱਲੀ, ਨਹੀਂ ਚੱਲੀ, ਬਚ ਗਈ ਯਾਰ। ਵਧੀ ਕਾਹਤੋਂ ਜਾਂਦਾ ਏ?
ਹੂੰ ਹੂੰ
ਪਤਾ ਨਹੀਂ ਯਾਰ ਕੀ ਚੱਕਰ ਆ। ਜਾਣੀ ਤਾਂ ਇਹਦੀ ਹੈਗੀ ਗੱਡੀ। ਉਹ ਆ ਗਿਆ ਫੇਰ ਮੂਹਰੇ। ਇਹ ਯਾਰ ਛੇ ਬਹੁਤ ਪੈਂਦੇ ਇਹਨੂੰ, ਪਤਾ ਨਹੀਂ ਕੀ ਚੱਕਰ। ਦੇਖੋ ਮੈਨੂੰ ਇੱਕ ਹੀ ਆਈ ਜਾਂਦਾ, ਹੁਣ ਕੀ ਕਰੇ ਬੰਦਾ ਦੱਸ। ਦੇਖੀ ਹਰਾ ਦੇਣਾ ਮੈਨੂੰ ਤਾਂ ਇਹਨੇ। ਹਾਰ ਮੈਂ ਜਾਣਾ, ਦੇਖਿਓ ਨਹੀਂ ਲੱਗਾ ਹਾਰਨ। ਉਹਦੀਆਂ ਦੇਖੋ ਦੋ ਚਲ ਗਈਆਂ, ਮੇਰੀ ਇੱਕ ਵੀ ਨਹੀਂ ਗਈ ਹਲੇ। ਇੱਕ ਮੈਂ ਤਾਂ ਨਹੀਂ ਅੰਦਰ ਵੜਦਾ, ਮੈਂ ਕਿਹਾ ਚਲੋ ਇਹਦੀਆਂ ਗੀਟੀਆਂ ਅੰਦਰ ਕਰਕੇ ਇੱਕ ਵਾੜਾਂਗੇ। ਇਹ ਤਿੰਨ ਯਾਰ ਕੀ ਆ ਯਾਰ ਗਾਈਜ਼, ਲਓ ਜੀ ਦੋ ਗਈਆਂ ਗੀਟੀਆਂ ਅੰਦਰ। ਮੈਨੂੰ ਲੱਗਦਾ ਮੈਂ ਅੱਗੇ ਵਲੌਗ ਬਣਾਉਂਦੇ ਬਣਾਉਂਦੇ ਚੱਕਰ 'ਚ ਹਾਰ ਹੀ ਜਾਣਾ ਹੈ ਓਏ, ਹਨਾ ਗੋਰੇ?
ਹੂੰ।
ਵਲੌਗ ਬਣਾਉਂਦੇ ਬਣਾਉਂਦੇ ਚੱਕਰ 'ਚ ਹਾਰ ਹੀ ਜਾਣਾ ਮੈਂ ਓਏ।
ਹਾਂ, ਹਾਰ ਜਾਣਾ ਇਹਨੇ।
ਕਾਹਤੋਂ ਹਾਰ ਜਾਣਾ? ਮੈਂ ਨਹੀਂ ਹਾਰਦਾ, ਦੇਖੀ ਤਾਂ ਹੀ ਤੂੰ। ਇਹ ਦੇਖੀ ਚੱਲੀ ਗੀੜੀ, ਚੱਲੀ ਚੱਲੀ। ਸੋ ਗਾਇਸ ਦੇਖ ਸਕਦੇ ਹੋ, ਮੈਨੂੰ ਲੱਗਦਾ ਗੋਰੇ ਦੀ ਗੀਟੀ ਅੰਦਰ ਚੱਲੀ। ਮੈਂ ਦੇਖ ਸਕਦਾ ਹਾਂ ਤੇ ਇੱਕ ਆ ਗਿਆ, ਇਹ ਠਾ ਗਈ ਅੰਦਰ। ਹਾਂ ਵੀ ਮੂੰਹ ਦਿਖਾਈ ਕਿੱਦਾਂ ਵੇ ਐ ਓਏ।
ਚੱਲ ਭਰਾਵਾ।
ਹੁਣ ਦੇਖੀ ਤਾਂ ਹੀ, ਦੇਖ ਸਾਰੀਆਂ ਗੀਟੀਆਂ ਜਾਣੀਆਂ ਤੇਰੀਆਂ ਅੰਦਰ। ਦੋ ਲੈ ਗਿਆ ਭੁੱਲ ਭੁਲੇਖੇ, ਉਹ ਕੋਈ ਚੱਕਰ ਨਹੀਂ। ਹੁਣ ਦੇਖੀ ਸਾਰੀਆਂ ਆ ਦੇ ਆ ਵੀ ਚੱਲੀ, ਦੇਖੀ ਤਾਂ ਸਹੀ ਸਾਰੀਆਂ ਜਾਣੀਆਂ ਤੇਰੀਆਂ। ਆ ਦੇ ਇੱਕ ਦੋ ਤਿੰਨ ਗੋ। ਏ ਠਾ, ਇਹ ਦੋ ਹੀ ਗਈਆਂ, ਇਹ ਬਸ ਦੋ ਹੀ ਜਾਣੀਆਂ ਅੰਦਰ।
ਓ
ਹੁਣ ਭੁੱਲ ਜਾ ਤੂੰ ਗੋਰਿਆ, ਇਦਾਂ ਨਹੀਂ ਜਾਂਦੀਆਂ ਹੁੰਦੀਆਂ ਅੰਦਰ ਗੀੜੀਆਂ।
ਹੂੰ ਹੂੰ।
ਲੈ ਬਾਬੇ ਦਾ ਨਾਮ, ਮੇਰੀ ਬਾਹਰ ਆਵੇ ਗੀੜੀ ਹੈ ਗੋਰੇ ਓਏ।
ਆ ਗਈ ਆ।
ਲੈ ਬਾਬੇ ਦਾ ਨਾਂ, ਆ ਗਈ ਬਾਹਰ। ਉਹ ਲੋ ਬੱਲੇ, ਕੱਢ ਲਈ ਬਾਹਰ ਗੋਰੇ ਨੇ ਗੀੜੀ। ਸਹੀ ਆ ਸਹੀ ਆ, ਵਧੀਆ ਯਾਰ। ਸਾਨੂੰ ਕਿੱਥੇ ਖੇਡਣੀ ਆਉਂਦੀ ਆ ਤੈਨੂੰ, ਤੂੰ ਸਟਾਰ ਆ ਯਾਰ, ਵਧੀਆ ਖੇਲਦਾ ਗੇਮ। ਸਾਨੂੰ ਕਿੱਥੇ ਖੇਡਣੀ ਆਉਂਦੀ ਗੇਮ, ਅਸੀਂ ਤਾਂ ਬੱਚੇ ਆ ਯਾਰ। ਲੋ ਵੀ ਮਿੱਤਰੋ, ਚਾਰ ਆ ਗਏ ਆ ਤੇ ਦੂਜੀ ਗੀਟੀ ਵੀ ਆਪਣੀ ਚੱਲ ਗਈ ਆ। ਦੇਖੋ ਕਿੱਥੇ ਗੇਮ ਸੀਗੀ, ਗੋਰੇ ਦੀਆਂ ਦੋ ਅੰਦਰ ਸੀਗੀਆਂ ਤੇ ਮੇਰੀ ਇੱਕ ਹਲੇ ਬਾਹਰ ਆਈ ਸੀ ਜਦੋਂ ਮੈਂ ਸਟਾਰਟ ਕੀਤੀ ਗੇਮ। ਆਹ ਦੇਖੀ ਸਕਦੇ ਹੋ, ਇਹਦੀ ਆ ਵੀ ਚੱਲੀ ਗੀਟੀ। ਇਹ ਨਹੀਂ, ਬਚ ਗਿਆ, ਉਹ ਬਚ ਗਿਆ। ਲੋ ਜੀ ਸੇਵ, ਤੇ ਲੋ ਦੋ ਆ ਗਏ ਫਿਰ ਮੈਨੂੰ। ਚੱਲ ਕੋਈ ਨਾ, ਆਪਣੀਆਂ ਤਾਂ ਤਿੰਨ ਗਈਆਂ। ਪਹਿਲਾ ਮੈਚ ਤਾਂ ਗੋਰੇ ਮੇਰੇ ਹੱਥ ਹੀ ਆ, ਜੋ ਮਰਜ਼ੀ ਕਰ ਲੈ ਤੂੰ। ਇੱਧਰ ਦੇਖ ਓਏ, ਜੋ ਮਰਜ਼ੀ ਕਰ ਲੈ, ਪਹਿਲਾਂ ਮੇਰੇ ਹੱਥ ਹੀ ਆ ਮੈਚ, ਮੇਰੇ ਹੱਥ ਹੀ ਆ ਪਹਿਲਾਂ ਮੈਂ।
ਹਾਂ ਹਾਂ, ਠੀਕ ਆ ਠੀਕ ਆ।
ਤੂੰ ਜਿੱਤ ਜੂੰਗਾ ਦੱਸ ਤੂੰ ਕਿੱਦਾਂ?
ਹਾਂ ਹਾਂ, ਚੱਲ ਚੱਲ।
ਕਈ ਵੇਲੇ ਇੱਕ ਤੇ ਵੀ ਗੇਮ ਅਟਕ ਜਾਂਦੀ ਆ ਕਈ ਵੇਲੇ ਹਨਾ, ਇੱਥੇ ਜਾ ਕੇ ਇੱਕ ਆ ਜਾਂਦਾ ਹੁੰਦਾ, ਇੱਕ ਤੇ ਗੇਮ ਅਟਕ ਜਾਂਦੀ ਹੁੰਦੀ ਕਈ ਵੇਲੇ, ਉਹ ਪਤਾ ਨਹੀਂ ਕੁਛ, ਕਈ ਵਾਰ ਹੋਇਆ ਇਦਾਂ। ਹਲੇ ਤਾਂ ਪਹਿਲਾ ਮੈਚ ਹੀ ਆ, ਦੋ ਤੋਂ ਲਗਾਤਾਰ ਜਿੱਤ ਵੀ ਸਕਦਾ। ਦੇਖਦੇ ਆ ਮੈਂ ਖੇਲਦਾ ਬਾਕੀ ਗੋਰਾ, ਇਹਨੂੰ ਪੂਰਾ ਹਿਸਾਬ ਆ ਛੇ ਕਿੱਦਾਂ ਪਾਉਣੇ ਆ। ਦੇਖਿਆ ਛੇ ਪਾਉਂਦਾ, ਇੱਦਾਂ ਹੀ ਪੂਰਾ ਹਿਸਾਬ ਆ ਇਹਨੂੰ। ਆਹ ਦੇਖ ਸਕਦੇ ਤਿੰਨ ਗੀਟੀਆਂ ਗਈਆਂ ਅੰਦਰ। ਹੁਣ ਮੇਰੀ ਅੰਦਰ ਚੱਲੀ, ਮੈਨੂੰ ਮੇਰੇ ਖਿਆਲ ਲੱਗਦਾ ਨਹੀਂ ਵੀ ਬਚ ਗਿਆ ਵੀ ਛੇ ਆ ਗਿਆ ਛੇ। ਲਓ ਵੀ ਛੇ ਆ ਗਿਆ ਮੈਨੂੰ ਛੇ ਮਿੱਤਰੋ। ਲਓ ਵੀ ਇਹ ਗੋਰੇ ਚੱਲੀ ਅੰਦਰ ਮੁੰਡਿਓ, ਬਚ ਗਿਆ ਵੀ ਆਪਣੀ ਤਾਂ ਚੱਲੀਆਂ ਚਾਰ ਅੰਦਰ ਗੀਟੀਆਂ।
ਲੱਗਦਾ ਫਸਟ ਮੈਚ ਮੇਰੇ ਹੱਥ ਹੀ ਆ ਸ਼ਾਇਦ। ਲਓ ਵੀ ਫਸਟ ਮੈਚ ਤਾਂ ਮੇਰੇ ਹੱਥ ਹੀ ਆ ਗੋਰਿਆ, ਜੋ ਮਰਜ਼ੀ ਕਰ ਲਾ ਤੂੰ। ਇਹ ਨਹੀਂ ਯਾਰ, ਤਿੰਨ ਨਾ ਆਵੇ, ਮੈਨੂੰ ਤਿੰਨ ਨਹੀਂ ਆਉਣੇ ਗੋਰੇ ਓਏ, ਤੂੰ ਜਿੱਤ ਜਾਣਾ। ਗੋਰੇ ਇੱਧਰ ਦੇਖ ਤਾਂ ਹੀ, ਮੈਨੂੰ ਤਿੰਨ ਨਹੀਂ ਆਉਣੇ, ਤੂੰ ਜਿੱਤ ਜਾਣਾ।
ਹੂੰ ਹੂੰ ਹਾਂ।
ਮੈਨੂੰ ਤਿੰਨ ਨਹੀਂ ਆਉਣੇ। ਇੰਨਾ ਵੀ ਕਾਹਦਾ ਭੁੱਸ ਤੈਨੂੰ ਗੇਮ ਦਾ ਓਏ?
ਚੱਲ ਚੱਲ।
ਤੂੰ ਮਾਮਾ ਗੇਮ ਵਾਲੀ ਦੇਖੀ ਜਾਣਾ, ਇੱਧਰ ਕੈਮਰੇ ਵਾਲੇ ਵੀ ਦੇਖ, ਇੰਨਾ ਵੀ ਕਾਹਦਾ ਭੁੱਸ ਗੇਮ ਦਾ?
ਚੱਲ ਚੱਲ ਚੱਲ, ਛੇਤੀ ਕਰ, ਛੇਤੀ।
ਲੈ ਤਾਂ ਹਾਰਨਾ ਤਾਂ ਹੈਗਾ ਹੀ ਆ। ਲੈ ਯਾਰ ਮੈਨੂੰ ਦੋ ਆ ਗਏ, ਖੁਸ਼ ਰਹਿ। ਉਹ ਲੈ ਵੀ ਜਿੱਤ ਸਾਦਾ ਵੀ ਉਹ ਜੈ ਉਹ ਜੈ। ਇਹ ਯਾਰ ਦੋ ਨਹੀਂ ਆਉਂਦੇ, ਇੱਕ ਆ ਗਿਆ ਗੋਰੇ ਨੂੰ, ਦੋ ਆ ਗਏ, ਉਹ ਜਿੱਤ ਗਿਆ ਵੀ ਪਹਿਲਾ ਮੈਚ।
ਓਏ
ਵੱਜ ਗਏ ਪਟਾਕੇ। ਲਓ ਵੀ ਜਿੱਤ ਗਿਆ ਲੁੱਡੋ ਦਾ ਪਹਿਲਾ ਮੈਚ। ਕੀ ਹੋਇਆ ਗੋਰੇ,
ਯਾਰ, ਜੱਟ ਗਿਆ।
ਰੋਈ ਕਾਹਦੇ ਜਾਂਦਾ? ਨਹੀਂ ਹਲੇ ਹਲੇ ਤਾਂ ਤਿੰਨ ਮੈਚ ਦੋ, ਹਲੇ ਤਿੰਨ ਮੈਚ ਹੋਰ ਲਾਉਣੇ ਆ ਆਪਾਂ।
ਦੋ ਦੋ ਤਿੰਨ ਤਿੰਨ ਹੋਏ।
ਨਹੀਂ ਨਹੀਂ, ਤਿੰਨ ਲਾਉਣੇ ਆ, ਤਿੰਨ ਲਾਉਣੇ ਆ। ਤੇ ਹੁਣ ਇਹ ਪਹਿਲਾ ਮੈਚ ਮੈਂ ਜਿੱਤ ਗਿਆ ਆ, ਤੇ ਹੁਣ ਦੋ ਮੈਚ ਲਗਾਤਾਰ ਜਿੱਤ ਜਾਊਂਗਾ।
ਹਾਂ। ਹਾਂ, ਪਹਿਲਾਂ ਹਾਰ ਗਿਆ।
ਪਹਿਲਾ ਮੈਚ ਹਾਰ ਗਿਆ ਕਿ ਨਹੀਂ? ਲੈ ਮੇਰੀ ਕਿੱਥੇ ਗੀੜੀ ਸੀ, ਤੂੰ ਆਪ ਹਿਸਾਬ ਲਾ ਕਿੱਥੇ ਗੀੜੀਆਂ ਸੀਗੀਆਂ ਮੇਰੀਆਂ।
ਹਾਂ,
ਤਾਂ ਦੂਜੇ ਮੈਚ ਵੀ ਸਟਾਰਟ ਕਰ ਲਿਆ, ਇੰਨੀ ਛੇਤੀ ਕਦੋਂ ਸਟਾਰਟ ਕਰ ਲਿਆ? ਹਾਰਨਾ ਤੂੰ ਹੈਗਾ ਹੀ ਆ।
ਚੱਲ ਆ ਯਾਰ।
ਦੂਜਾ ਵੀ ਲਾਉਣਾ ਹੁਣ? ਚੱਲ ਲਾਉਣੇ, ਦੂਜਾ ਵੀ ਆਇਆ। ਲਓ ਵੀ ਦੂਜਾ ਮੈਚ ਵੀ ਸਟਾਰਟ ਹੋ ਗਿਆ ਆ। ਗੋਰੇ ਖੇਡ ਗੋਰਾ, ਦੇਖੀ ਮੈਨੂੰ ਲੱਗਦਾ ਦੂਜਾ ਮੈਚ ਜਿੱਤ ਜਾਣਾ ਇਹਨੇ ਗੋਰੇ ਨੇ, ਜੇ ਹਿਸਾਬ ਨਾਲ ਖੇਡਣ ਡਿਆ ਆ। ਗੋਰੇ ਨੇ ਰੈਕਸ ਲੈ ਲਿਆ ਐਵੇਂ ਤੇ ਚੱਲੀ ਗੋਰੇ ਦੀ ਅੰਦਰ ਗੀੜੀ ਫੇ। ਗੋਰੇ ਭੇਜ ਦੇਵਾਂ ਵੇ ਅੰਦਰ, ਭੇਜ ਦੇਵਾਂ ਗੀੜੀ?
ਰਕਸ ਭੀਜ ਹੁੰਦੀ ਆ।
ਆ ਦੇਖੀ ਜਾਂਦੀ। ਏ ਨਹੀਂ, ਬਚ ਗਿਆ ਯਾਰ, ਤਿੰਨ ਆ ਜਾਂਦੇ, ਇੱਕ ਰਹਿੰਦਾ ਹਰੇਕ ਵਾਰੀ।
ਬਚ
ਕੀ ਹੋਇਆ, ਇਹ ਕੀ ਚੱਕਰ ਆ?
ਇਹ ਵੀ ਹੈਗਾ ਚੱਕਰ।
ਇਹ ਦੇਖੀ ਚੱਲੀ ਤਾਂ ਹੀ, ਇਹ ਉਹ ਬਚ ਗਿਆ ਯਾਰ ਫੇਰ ਨੂੰ। ਉਹ ਮੇਰੀ ਗਈ, ਇਹ ਬਚ ਗਿਆ, ਬਚ ਗਿਆ, ਮੈਂ ਵੀ ਬਚ ਗਿਆ। ਇਹ ਨਹੀਂ ਯਾਰ, ਮੈਨੂੰ ਲੱਗਦਾ ਗੋਰੇ ਨੇ ਆਲੀ ਗੀੜੀ ਅੰਦਰ ਲੈ ਜਾਣੀ ਜੇ ਹਿਸਾਬ ਨਾਲ ਹੋਣ ਡਿਆ ਕੰਮ। ਗੋਰੇ ਦੋ, ਆਹ ਲੈ ਵੀ ਪੰਜ ਆ ਗਏ ਯਾਰ, ਬਾਜੀ ਜਾਂਦਾ ਗੋਰਿਆ ਤੂੰ।
ਬਚ ਗਿਆ। ਹਾਂ ਵੀ ਗੱਗੂ, ਆ ਦੂਜੀ ਗੀੜੀ ਅੰਦਰ ਵਾਲੀ।
ਲ- ਕੋਈ ਨਾ, ਦੂਜੀ ਗੀੜੀ ਫੇਕ ਹੀ ਵਾੜ ਲਈ, ਵਾੜ ਲਈ ਸਹੀ। ਦੇਖੀ ਤੇ ਹਾਰ ਜਿੱਤਦਾ ਤਾਂ ਨਹੀਂਗਾ ਤੂੰ, ਹਾਰਨਾ ਤਾਂ ਹੈਗਾ ਹੀ ਆ, ਜੋ ਮਰਜ਼ੀ ਕਰ ਲਾ।
ਹਾਂ, ਦੇਖ ਲਈ।
ਚੱਲ ਯਾਰ ਮੈਂ ਰੈਕਸ ਲੈ ਲਿਆ, ਦੇਖ ਲੈ, ਇਹ ਮਾਰ ਦੇ ਮੇਰੀ ਗੀੜੀ ਮਾਰਦੀ ਆ, ਦੇ ਮਾਰ ਦੇ ਜਾ। ਇਦਾਂ ਇਦਾਂ ਐਵੇਂ ਖੇਡ ਪਈ ਆ ਕਦੇ ਮੇਰੀ ਗੀੜੀ ਮਾਰਨ ਨੂੰ? ਇਦਾਂ ਨਹੀਂ ਗੀੜੀ ਮਾਰਦੀ ਹੁੰਦੀ ਮੇਰੀ। ਇਹ ਦੇਖੀ ਚੱਲੀ ਗੋਰੇ ਦੀ। ਯਾਰ ਬਚੀ ਜਾਂਦਾ ਗੋਰਾ, ਪਤਾ ਨਹੀਂ ਕੀ ਚੱਕਰ ਆ। ਇਹ ਆ ਰੇ ਗਾਇਸ, ਇਹ ਗਈ ਅੰਦਰ।
ਉਹ
ਆ ਵੀ ਗੋਰਾ, ਕੀ ਹੋਇਆ ਹੈ ਓਏ?
ਬਹੁਤ ਔਖਾ, ਬਹੁਤ ਔਖਾ ਹੋਇਆ।
ਸੰਗਣਾ ਯਾਰ ਗੇਮ ਦਾ ਇੰਨਾ ਵੀ ਨੀ ਬਸ। ਕਿਉਂ ਇਦਾਂ ਕਿੱਦਾਂ ਔਖਾ ਹੋ ਗਿਆ?
ਗੀਟੀ ਕਿੱਥੇ ਮਾੜੀ ਉਹਦਾ। ਚੱਲ ਆ ਜਾ।
ਤੂੰ ਖੁਸ਼ ਕਰ ਹੋਇਆ ਇੱਕ ਗੀਟੀ ਅੰਦਰ ਬਾੜੀ ਪਹਿਲਾਂ ਇਹ ਦੱਸ ਹੈ।
ਚੱਲ।
ਦੇਖੀ ਤਾਂ ਹੀ ਸਾਰੀਆਂ ਹੀ ਜਾਣੀਆਂ ਹੌਲੀ ਹੌਲੀ। ਤੂੰ ਹਰੇਕ ਪਿਛਲੀ ਵਾਰੀ ਭੁੱਲ ਭੁਲੇਖੇ ਦੋ ਲੈ ਗਿਆ ਤੇ ਐਤਕੀ ਤੂੰ ਇੱਕ ਲੈ ਗਿਆ, ਤੇ ਹੁਣ ਅਗਲੀ ਨਹੀਂ ਜਾਣੀ ਤੇਰੀ ਅੰਦਰ, ਦੇਖ ਲਈ।
ਅਗਲੀ ਵੀ ਆ ਵੀ ਆ ਜਿਹੜੀ ਆਹ ਵਾਲੀ ਗੀਟੀ ਹੈ ਨਾ ਤੇਰੀ, ਆਹ ਵਾਲੀ ਗੀਟੀ ਹੈ ਜਿਹੜੀ, ਇਹ ਵੀ ਜਾਣੀ ਆ ਹਰੀ ਦੀ ਅੰਦਰ।
ਹੂੰ।
ਦੇਖੀ ਚੱਲੀ ਆ ਬਸ ਦੋ ਪੰਜ ਦੋ ਕੁ ਮਿੰਟ ਹੋਰ ਉੜ ਜਾ, ਅਟਕ ਜਾ ਤੂੰ, ਚੱਲੀ ਆ ਬਸ ਅੰਦਰ ਇਹ ਵੀ। ਜਿਹੜੀ ਮੈਂ ਹਰੀ ਗੀਟੀ ਦੀ ਗੱਲ ਕਰਦਾ ਸੀਗਾ, ਲੋ ਵੀ ਮੁੰਡਿਓ ਚੱਲੀ ਗੋਰੇ ਦੀ।
ਆ ਦੇ।
ਗੋਰੇ ਤੂੰ ਆਪੇ ਮਾਰਦੀ ਹਰੀ ਗੀਟੀ ਜਿਹੜੀ ਆਣੀ ਅੰਦਰ ਵਾਲੀ, ਆਪੇ ਮਾਰਦੀ, ਆਪਣੀ ਉਂਗਲੀ ਨਾਲ ਮਾਰ ਦੇ। ਓਹੋ ਆ ਕੀ ਕੀਤਾ ਯਾਰ, ਆ ਥੋੜੀ ਕੋਈ ਕੰਮ ਹੁੰਦਾ। ਆ ਦੇਖੋ ਆਈ ਕੀ ਯਾਰ, ਯਾਰ ਫੇਰ ਫਾਇਦਾ ਨਹੀਂ ਤੈਨੂੰ ਖੇਡਿਆ ਨਹੀਂ ਕਰਨੀ ਗੇਮ ਯਾਰ।
ਚੱਲ ਆ ਜਾ, ਆ ਜਾ, ਆ ਜਾ।
ਏਦਾਂ ਕੀ ਫਾਇਦਾ ਵੀ ਤੇਰੀ ਮਾਰਨੀ ਸੀ, ਅੰਦਰ ਜਾਣੀ ਸੀ। ਦੇਖੋ ਉਹਨੇ ਉਂਗਲੀ ਆ ਵੀ ਮਾਰਤੀ ਨਾ, ਮਾਰ ਮਾਰਨ ਨੂੰ ਕਿਹੜੀ ਕਿਹਾ ਸੀ ਤੇ ਕਿਹੜੀ ਮਾਰਦੀ ਦੇਖੋ। ਆ ਲੈ ਹੁਣ ਮਾਰ ਦਿੰਦਾ।
ਮਾਰ ਦੇ।
ਓਹੋ ਹੁਣ ਮੇਰੀ ਮਰਜ਼ੀ ਤੂੰ ਦੇਖ ਲਈ। ਹੁਣ ਮੈਂ ਸ਼ੁਕਰ ਬਾਜ ਗਿਆ ਵੀ ਬਾਜ ਗਿਆ।
ਬਚ ਗਿਆ ਤੂੰ।
ਆ ਲੈ ਗਈ ਓਏ, ਗਈ ਓਏ, ਏ ਅੰਦਰ।
ਲੈ ਲੈ ਲੈ, ਹੁਣ ਵੀ ਬਚ ਗਈ। ਲੈ ਲੈ ਲੈ।
ਗੁਰੇ ਮੂੰਹ ਦਾ ਮੜੇ ਆਪਣਾ ਹੁਣ। ਦੀ ਘੀਟੀ ਵੀ ਬੰਨੇ ਕੰਡੇ ਲਾਤੀ ਗੋਰੇ ਨੇ ਮੇਰੀ।
ਵੱਡੇ ਗੱਡੇ ਲਾਤੇ।
ਜਾ ਯਾਰ ਤੂੰ ਮੇਰੀ ਹੋਰ ਤੂੰ ਗੀਟੀਆਂ ਨਾਲ ਮਾੜਾ ਕੀਤਾ ਯਾਰ, ਏਦਾਂ ਥੋੜੀ ਹੁੰਦਾ ਗੋਰੇ, ਏਦਾਂ ਨਹੀਂ ਹੁੰਦਾ।
ਉਹ ਦੀਆ।
ਆਹ ਦੇਖੀ ਚੱਲੀ ਗੋਰੇ ਦੀ ਅੰਦਰ ਗੀਟੀ, ਛੇ ਆ ਗਏ ਮੈਨੂੰ। ਨਹੀਂ ਯਾਰ ਦੇਖੀ ਤਾਂ ਹੀ ਮੇਰੀਆਂ ਵੀ ਦੋ ਹੀ ਅੰਦਰ ਗਈਆਂ ਆ, ਕੋਈ ਨਾ ਕੋਈ ਚੱਕਰ ਹੀ ਨਹੀਂ। ਆ ਜਿਹੜੀ ਤੂੰ ਮੇਰੀ ਗੀਟੀ ਮਾਰੀ ਹੈ ਨਾ, ਕੰਮ ਖਰਾਬ ਕੀਤਾ ਗੋਰਿਆਂ ਨੂੰ। ਚੱਲ ਬਾਹਰ ਆ ਗਈ ਮੇਰੀ, ਕੋਈ ਨਾ। ਏ ਬਚਾ ਹੀ ਹੋਈ ਜਾਂਦਾ ਗੋਰਿਆ ਤੇਰਾ ਤਾਂ। ਮਿੱਤਰੋ ਫੇਰ ਚੱਲੀ ਗੋਰੇ ਦੇ ਅੰਦਰ ਗੀਟੀ, ਏ ਦੋ ਆ ਗਏ, ਚਲੋ ਅੰਦਰ। ਗੋਰੇ ਹੁਣ ਦਿਖਾ ਆਪਣਾ ਮੂੰਹ ਇੱਧਰ, ਕੈਮਰੇ ਵੱਲ ਦੇਖੇ, ਦਿਖਾਈ ਮੂੰਹ ਇੱਧਰ ਹੈ ਓਏ, ਦਿਖਾਈ ਮੂੰਹ।
ਹਾਂ।
ਇਹ ਏਦਾਂ ਹੀ ਹੁੰਦਾ ਗੋਰਿਆ ਵੇ, ਐਵੇਂ ਥੋੜੀ ਲੁੱਡੋ ਬਿਨਾਂ ਖੇਡ ਲੈਂਦੇ ਆ। ਮੇਰਾ ਲੁੱਡੋ ਦਾ ਮਾਰਿਆ ਮਾਹਰ, ਲੁੱਡੋ ਚ ਲੋਕ ਸਾਰੇ ਹਰਾਏ ਆ ਮੈਂ। ਦੇਖਿਆ ਛੇ ਛੇ ਆਉਂਦੇ ਫੇ। ਲੈ ਵੀ ਗੋਰਿਆ ਦੂਜਾ ਮੈਚ ਵੀ ਮੈਂ ਜਿੱਤ ਗਿਆ, ਤੀਜੇ ਲਾਉਣ ਦਾ ਫਾਇਦਾ ਤਾਂ ਹੈ ਨਹੀਂ ਫੇ, ਹਨਾ ਕੋਈ ਫਾਇਦਾ ਕੀ ਫਾਇਦਾ ਯਾਰ ਕੋਈ ਲਾਉਣ ਦਾ, ਉਹਦਾ ਰਹਿਣ ਦੇ, ਉਹ ਨਹੀਂ ਲਾਉਣਾ ਬਸ, ਤੀਜਾ ਨਹੀਂ ਲਾਉਣਾ ਫੇ, ਬਸ ਦੋ ਹੀ ਲਾਉਣੇ ਆ ਆਪਾਂ।
ਚੱਲ ਦੇਖਦੇ ਆ। ਚੱਲ ਠੀਕ ਆ।
ਹਾਂ ਫਾਇਦਾ ਕੀ ਤੀਜਾ ਮੈਚ ਦਾ ਹੋਣਾ ਕੀ, ਕੁਛ ਵੀ ਨਹੀਂ, ਆਪਾਂ ਉੱਦਾਂ ਟਾਈਮ ਪਾਸ ਨਹੀਂ ਲੱਗੇ ਆ ਉਹ ਤਾਂ। ਪਰ ਤੂੰ ਮੈਂ ਦੇਖ ਲਿਆ ਤੈਨੂੰ ਅੱਜ, ਤੂੰ ਨਹੀਂ ਜਿੱਤ ਸਕਦਾ ਮੈਚ, ਤੂੰ ਹਾਰ ਜਾਣਾ। ਹਰੇਕ ਵਾਰੀ ਹਾਰਦਾ ਹੀ ਆ ਤੂੰ, ਉੱਦਾਂ ਵੀ ਆਪਾਂ ਘਰੇ ਖੇਡਦੇ ਹਾਰਦਾ ਹੀ ਆ ਮੈਂ ਤੋਂ, ਹਰੇਕ ਵਾਰੀ ਹਾਰਦਾ ਤੂੰ ਮੇਰੇ ਤੋਂ। ਆ ਲੈ ਗਈ ਮੈਨੂੰ ਲੱਗਦਾ, ਲੈ ਉਹ ਫਸਾ ਲਿਆ ਗੋਰਾ।
ਆ ਜਾ।
ਉਹ ਲੈ ਵੀ ਮੈਂ ਤਾਂ ਦੇਖ ਖੁਦ ਹੀ ਕਹਿਣ ਡਿਆ ਸੀ ਛੇ ਛੇ ਆਈ ਜਾਂਦੇ, ਮੈਂ ਜਿੱਤ ਗਿਆ ਵੇ। ਲੈ ਵੀ ਮਗਰ ਲਾ ਲਈ ਗੋਰੇ ਨੇ ਗੇੜੀ। ਸਹੀ ਹੈ ਸਹੀ ਹੈ ਗੋਰਿਆ। ਇਹ ਉਹ ਬਚਾ ਕਦੋਂ, ਬਚਾ ਮੈਂ ਹੀ ਬਚਾ ਹੈ ਮੈਨੂੰ ਲੱਗਦਾ ਗੋਰੇ। ਉਹ ਮਾਰ ਚੱਕਤੀ ਓਏ, ਜਾ ਯਾਰ
ਯੈਸ।
ਜਾ ਯਾਰ ਗੋਰੇ, ਆ ਕੀ ਕੀਤਾ ਕੰਮ ਯਾਰ, ਸਾਰਾ ਸਾਰਾ ਕੰਮ ਖਰਾਬ ਕਰਕੇ ਛੱਡਤਾ ਤੂੰ।
ਬਹੁਤ ਵਧੀਆ ਹੋਇਆ।
ਕੋਈ ਨਾ, ਤੈਨੂੰ ਵੀ ਦੱਸਦਾ ਮੈਂ, ਮੇਰੀ ਆ ਜਾਣੀ ਬਾਹਰ। ਤੀਜਾ ਮੈਚ ਕਹਿੰਦੇ ਕਹਿੰਦੇ ਆਪ ਹੀ ਨਾ ਹਾਰ ਜਾਵਾਂ, ਆ ਗਈ ਬਾਹਰ ਮੇਰੀ ਉਦਾਂ ਤਾਂ। ਹੋਰ ਮੈਂ ਤੀਜਾ ਮੈਚ ਕਹਿੰਦੇ ਕਹਿੰਦੇ ਤੀਜਾ ਨਹੀਂ ਲਾਉਣਾ, ਆਪ ਹੀ ਹਾਰ ਕੇ ਬਹਿ ਜਾਵਾਂ। ਉਹ ਲੈ ਵੀ ਮੇਰਾ ਹਾਰ ਗਿਆ, ਮੇਰਾ ਨਹੀਂ ਖੋਲਣ ਦਾ ਕੋਈ ਫਾਇਦਾ। ਮੈਂ ਤਾਂ ਐਵੇਂ ਵੀਡੀਓ ਬਣਾਉਂਦੇ ਚੱਕਰ ਚੱਕਰ 'ਚ ਹੀ ਹਾਰ ਜਾਣਾ ਮੈਂ, ਦੇਖੀ ਜਾਓ। ਔਰ ਇਹ ਆ ਗਏ ਪੰਜ ਗੋਰੇ ਨੂੰ, ਦੇਖੀ ਵੀਡੀਓ ਬਣਾਉਂਦੇ ਚੱਕਰ ਚੱਕਰ 'ਚ ਹਾਰ ਜਾਣਾ ਮੈਂ। ਲੈ ਵੀ ਇਹ ਦੋ ਨਾ ਆਵੇ ਗੋਰੇ ਨੂੰ, ਬਾ ਪੰਜ ਕੁ ਮਿੰਟ ਨਾ ਆਵੇ, ਫੇਰ ਕੋਈ ਚੱਕਰ ਨਹੀਂ, ਫੇਰ ਮੈਂ ਜਿੱਤ ਜਾਣਾ। ਉਹ ਇੱਕ ਇੱਕ ਨਹੀਂ ਹੋਣਾ, ਇੱਕ ਨਹੀਂ ਹੋਣਾ ਤੈਨੂੰ, ਇੱਕ ਨਹੀਂ ਹੋਣਾ, ਇਹ ਇੱਕ ਨਹੀਂ ਆਉਂਦਾ ਹੁੰਦਾ ਯਾਰ ਤੈਨੂੰ, ਮੈਨੂੰ ਪਤਾ ਹੀ ਹੈ ਤੈਨੂੰ ਇੱਕ ਅੱਗੇ ਕਿਉਂ ਆਉਂਦਾ ਤੈਨੂੰ ਇੱਕ, ਤੈਨੂੰ ਵੀ ਇੱਕ, ਮੈਨੂੰ ਵੀ ਇੱਕ, ਤੈਨੂੰ ਆ ਜਾਣਾ, ਤੈਨੂੰ ਆ ਜਾਣਾ ਗੋਰੇ ਇੱਕ, ਤੈਨੂੰ ਆ ਜਾਣਾ, ਤੈਨੂੰ ਆ ਗਿਆ। ਓਹੋ ਸੋ ਲੋ ਵੀ ਹਰਾਤਾ ਮੈਨੂੰ ਗੋਰੇ ਨੇ ਇੱਕ ਮੈਚ।
ਜਿੱਤ ਗਿਆ। ਤਾਂ ਜੋ ਆਤਾ ਮੈਂ ਦੋ ਮੈਚ, ਦੋ ਦੋ ਹਾਂ,
ਨਹੀਂ ਨਹੀਂ, ਇੱਕ ਦੋ ਥੋੜੀ, ਇੱਕ ਮੈਚ ਪਹਿਲਾਂ ਮੈਂ ਨਹੀਂ ਜਿੱਤਿਆ, ਫੇਰ ਇੱਕ ਇਹ ਜਿੱਤ ਗਿਆ, ਹੁਣ ਇੱਕ ਮੈਚ ਰਹਿ ਗਿਆ।
ਇੱਕ ਮੈਂ
ਤਿੰਨਾਂ ਚੋਂ ਦੋ ਜਿੱਤਣੇ ਹੁੰਦੇ ਆ, ਇੱਕ ਇੱਕ ਜਿੱਤ ਲਿਆ ਆ, ਹੁਣ ਲਾਸਟ ਮੈਚ ਰਹਿ ਗਿਆ ਆਪਣਾ, ਉਹ ਦੇਖਦੇ ਆ ਕੌਣ ਜਿੱਤਦਾ ਹਨਾ।
ਲਾਸਟ ਰਹਿ ਗਿਆ। ਹਾਂ, ਜਿੱਤ ਜੂੰਗਾ ਹੁਣ ਫੇਰ।
ਜਿੱਤ ਜੂਗਾ ਕਿ ਨਹੀਂ ਤੂੰ? ਚੱਲ ਕੋਈ ਨਾ, ਦੇਖਦੇ ਆ, ਲਾਉਂਦੇ ਤੀਜਾ ਮੈਚ ਵੀ ਆਪਾਂ। ਹਾਂ ਵੀ ਗੋਰਿਆ, ਕਿੱਦਾਂ ਖੁਸ਼ ਆ ਮੈਨੂੰ ਹਰਾ ਕੇ?
ਬਹੁਤ ਖੁਸ਼, ਬਹੁਤ ਖੁਸ਼,
ਇੰਨਾ ਵੀ ਕਾਹਦਾ ਖੁਸ਼ ਆ?
ਬਹੁਤ ਜ਼ਿਆਦਾ।
ਬਹੁਤ ਕਦੇ ਵਰਲਡ ਕੱਪ ਨਹੀਂ ਜਿੱਤ ਲਿਆ।
ਵਰਲਡ ਕੱਪ ਜਿੱਤ ਲਿਆ।
ਲੈ ਤੀਜਾ ਮੈਚ ਹਰਾਵਾਂ ਤੈਨੂੰ? ਮੈਂ ਤਾਂ ਉਹਦੀ ਵੀਡੀਓ ਬਣਾਉਂਦੇ ਚੱਕਰ ਚੱਕਰ ਨਹੀਂ ਜਿੱਤਿਆ ਹੈਂ।
ਆਇਆ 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 ਆਇਆ।
ਚੱਲ ਆ ਜਾ ਫੇਰ ਲਾਉਂਦੇ ਆ, ਆ ਜਾ ਫੇਰ। ਉਹ ਵੀ ਤੀਜਾ ਮੈਚ ਵੀ ਹੋ ਗਿਆ ਸਟਾਰਟ, ਹੁਣ ਦੇਖਦੇ ਆ ਕੌਣ ਜਿੱਤਦਾ ਤੀਜਾ ਮੈਚ। ਜਿਹੜਾ ਜਿੱਤ ਗਿਆ ਉਹਨੂੰ ਕੀ ਦੇਣਾ ਓਏ? ਕੁਛ ਨਹੀਂ ਦੇਣਾ ਭਰਾਵਾ, ਟਾਈਮ ਪਾਸ ਹੀ ਕਰ ਰਹੇ ਆ, ਫ੍ਰੀ ਕਰਕੇ ਟਾਈਮ ਪਾਸ ਹੀ ਕਰਦੇ ਆ, ਦੇਣਾ ਦੂਣਾ ਮੇਲਾ ਮੂਲਾ ਕੁਛ ਨਹੀਂਗਾ, ਐਵੇਂ ਉਹਦੀ ਵੀਡੀਓ ਟਾਈਮ ਪਾਸ ਹੀ ਕਰਦੇ ਆ ਆਪਾਂ ਤਾਂ। ਹੁਣ ਦੇਖਦੇ ਆ ਤੀਜਾ ਮੈਚ ਕੌਣ ਜਿੱਤਦਾ ਹੈ। ਹਾਂ ਬਈ, ਜਿਹੜੀ ਕੱਢੀ ਸੀ ਕਿਹੜੀ ਬਾਲ ਗਈ ਅੰਦਰ, ਹੁਣ ਹਾਂ ਮੂੰਹ ਕਿੱਦਾਂ ਦਾ ਤੇਰਾ?
ਹਾਂ।
ਚੱਲ ਆ ਜਾ, ਤੀਜਾ ਮੈਚ ਤਾਂ ਤੈਨੂੰ ਹਰਾ ਕੇ ਛੱਡੂ ਮੈਂ।
ਇਹ ਤੁਹਾਨੂੰ ਛੋਟੀ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਤੇ ਤਿੰਨਾਂ 'ਚ ਦੋ ਮੈਚ ਜਿੱਤਣੇ ਸੀਗੇ, ਪਹਿਲਾ ਗੋਰੇ ਨੇ ਜਿੱਤਿਆ, ਦੂਸਰਾ ਮੈਂ ਜਿੱਤਿਆ, ਤੀਸਰਾ ਬਹੁਤ ਬੁਰਾ ਮੈਂ ਤਾਈਆਂ ਕਰਦਾ ਸੀ ਨਾ ਜਿੱਤੀ ਨਾ ਜਿੱਤੀ, ਫਿਰ ਫੇਰ ਵੀ ਮੈਂ ਜਿੱਤ ਹੀ ਗਿਆ। ਹਾਂ ਵੀ ਕਿੱਦਾਂ ਮੂੰਹ ਦਿਖਾ ਉਸ ਮਾੜੇ। ਬਾਕੀ ਇਹ ਨਿੱਕੀ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਇਦਾਂ ਦੇ ਵੀਡੀਓ ਜਾਂ ਬਲੌਗ ਆਉਂਦੇ ਰਿਹਾ ਕਰੋਗੇ। ਜਿਹੜੇ ਜਿਹੜੇ ਬੰਦੇ ਮੇਰੇ ਬਲੌਗ ਦੇਖਦੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਬੰਦੇ ਬਲੌਗ ਦੇਖਦੇ ਆ ਜਾਂ ਵੀਡੀਓ ਦੇਖਦੇ ਆ ਉਹ ਸਬਸਕ੍ਰਾਈਬ ਜਰੂਰ ਕਰਿਆ ਕਰੋ। ਇਦਾਂ ਦੇ ਬਲੌਗ ਜਾਂ ਵੀਡੀਓ ਆਉਂਦੇ ਰਿਹਾ ਕਰੋਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।